ਕਾਰਨ ਪਤਾ ਲੱਗਾ?
ਕਾਰਨ ਨਹੀਂ ਕੋਈ ਖਾਸ, ਉਹਨਾਂ ਦੀਆਂ ਅਹ, ਮਤਲਬ ਬਿਆਨ ਦਰਜ ਕਰਵਾ ਰਹੇ ਨੇ ਫਿਲਹਾਲ, ਜੇ ਕੋਈ ਉਹ 'ਚ ਜਿਹੜੀ ਗੱਲ ਸਾਹਮਣੇ ਆਏਗੀ ਉਸ ਮੁਤਾਬਕ ਕਾਰਵਾਈ ਕਰਾਵਾਂਗੇ।
ਸਾਬਕਾ ਅਕਾਲੀ ਸਰਪੰਚ ਕਮਲ ਬੰਗਾਲੀ ਦੇ ਘਰ ਉੱਤੇ ਬਦਮਾਸ਼ਾਂ ਵੱਲੋਂ ਹਮਲਾ ਕੀਤਾ ਗਿਆ ਹੈ ਔਰ ਇਸ ਹਮਲੇ ਦੇ ਵਿੱਚ ਇੱਕ ਵਿਅਕਤੀ ਨੂੰ ਗੋਲੀ ਵੀ ਲੱਗੀ ਹੈ। ਦੱਸਿਆ ਹੀ ਜਾ ਰਿਹਾ ਹੈ ਕਿ ਪੂਰਾ ਮਾਮਲਾ ਰਾਮਨਗਰ ਕਲੋਨੀ ਦਾ ਹੈ, ਜਿੱਥੇ ਸਾਬਕਾ ਅਕਾਲੀ ਸਰਪੰਚ ਦੇ ਘਰ ਦੇ ਉੱਤੇ ਹਥਿਆਰਾਂ ਨਾਲ ਲੈਸ ਬਦਮਾਸ਼ਾਂ ਵੱਲੋਂ ਤਾਬੜਤੋੜ ਹਮਲਾ ਕੀਤਾ ਗਿਆ ਹੈ। ਹਮਲੇ ਦੌਰਾਨ ਕਮਲ ਬੰਗਾਲੀ ਦੇ ਭਤੀਜੇ ਦੀ ਛਾਤੀ ਉੱਤੇ ਗੋਲੀ ਲੱਗੀ ਹੈ, ਜਦਕਿ ਬਦਮਾਸ਼ਾਂ ਨੇ ਕਿਰਪਾਨਾਂ, ਕੱਚ ਦੀਆਂ ਬੋਤਲਾਂ ਤੇ ਪੱਥਰਾਂ ਦੇ ਨਾਲ ਹਮਲਾ ਕੀਤਾ ਹੈ। ਘਟਨਾ ਨਾਲ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਗਿਆ ਹੈ। ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਇਹ ਤਸਵੀਰਾਂ ਮੌਕੇ ਦੀਆਂ ਨੇ ਜਦੋਂ ਅ, ਇਹ ਹਮਲਾ ਬਦਮਾਸ਼ਾਂ ਵੱਲੋਂ ਕੀਤਾ ਗਿਆ ਹੈ ਸਾਬਕਾ ਅਕਾਲੀ ਸਰਪੰਚ ਦੇ ਉੱਤੇ। ਸੋ ਦੱਸ ਦਿੰਦੇ ਹਾਂ ਕਿ ਕਮਲ ਬੰਗਾਲੀ ਜੋ ਕਿ ਬਹੁਤ ਵਾਰ ਰਾਮਨਗਰ ਪੰਚਾਇਤ ਦੇ ਸਰਪੰਚ ਰਹਿ ਚੁੱਕੇ ਨੇ ਔਰ ਉਹਨਾਂ ਦੇ ਮੁਤਾਬਕ ਪਿਛਲੇ ਕੁਝ ਸਮੇਂ ਤੋਂ ਉਹਨਾਂ ਤੋਂ ਫਿਰੌਤੀ ਦੀ ਮੰਗ ਕੀਤੀ ਜਾ ਰਹੀ ਸੀ ਔਰ ਇਸ ਵਾਰ ਵੀ ਹਮਲਾਵਰਾਂ ਨੇ ਉਹਨਾਂ ਦੇ ਘਰ ਆ ਕੇ ਧਮਕੀਆਂ ਦਿੱਤੀਆਂ, ਜੇ ਫਿਰੌਤੀ ਨਾ ਦਿੱਤੀ ਤਾਂ ਨਤੀਜੇ ਭੁਗਤਣੇ ਪੈਣਗੇ। ਫਿਲਹਾਲ ਇਹਨਾਂ ਹਮਲਾਵਰਾਂ ਵੱਲੋਂ ਘਰ ਦੇ ਉੱਤੇ ਕੱਚ ਦੀਆਂ ਬੋਤਲਾਂ, ਇੱਟਾਂ, ਰੋੜਿਆਂ ਦੇ ਨਾਲ ਹਮਲਾ ਕੀਤਾ ਗਿਆ ਔਰ ਇੱਕ ਗੋਲੀ ਅ, ਜੋ ਕਮਲ ਬੰਗਾਲੀ ਹੈ, ਸਾਬਕਾ ਅਕਾਲੀ ਸਰਪੰਚ, ਉਸਦੇ ਭਤੀਜੇ ਨੂੰ ਲੱਗੀ ਹੈ। ਅ, ਫਿਲਹਾਲ ਚਾਰ ਤੋਂ ਪੰਜ ਫਾਇਰ ਦੱਸੇ ਜਾ ਰਹੇ ਨੇ ਅ, ਜੋ ਮੌਕੇ ਤੇ ਹੋਏ ਨੇ। ਲਗਾਤਾਰ ਅ, ਅ, ਇਸ ਪਰਿਵਾਰ ਦੇ ਕਹਿਣ ਮੁਤਾਬਕ ਉਹਨਾਂ ਤੋਂ ਫਿਰੌਤੀ ਦੀ ਮੰਗ ਕੀਤੀ ਜਾ ਰਹੀ ਹੈ ਔਰ ਹੁਣ ਅ, ਫਿਰੌਤੀ ਨਾ ਦੇਣ ਦੇ ਸੂਰਤ ਦੇ ਵਿੱਚ ਇਹ ਘਰ ਦੇ ਉੱਤੇ ਹਮਲਾ ਹੋਇਆ ਹੈ ਔਰ ਉਹਨਾਂ ਦੀ ਜਾਨ ਨੂੰ ਖਤਰਾ ਵੀ ਹੈ। ਪੁਲਿਸ ਮੌਕੇ ਤੇ ਪਹੁੰਚੀ ਹੈ। ਪੁਲਿਸ ਵੱਲੋਂ ਹਾਲਾਤ ਸਾਂਭਣ ਦੇ ਲਈ ਅ, ਕਿਉਂਕਿ ਹੰਗਾਮਾ ਜਿਹੜਾ ਹੈ ਉਹ ਉਸੇ ਵੇਲੇ ਹੋਣਾ ਸ਼ੁਰੂ ਹੋ ਗਿਆ ਜਦੋਂ ਇਹ ਫਾਇਰਿੰਗ ਹੋਈ ਹੈ ਔਰ ਨਾਲ ਦੇ ਨਾਲ ਇੱਟਾਂ ਰੋੜਿਆਂ ਦੇ ਨਾਲ ਹਮਲਾ ਹੋਇਆ, ਤਾਂ ਪੁਲਿਸ ਮੌਕੇ ਤੇ ਪਹੁੰਚੀ ਹੈ। ਪੁਲਿਸ ਵੱਲੋਂ ਅ, ਸਾਰੇ ਮਾਹੌਲ ਨੂੰ ਸ਼ਾਂਤ ਕਰਵਾਇਆ ਗਿਆ ਔਰ ਜਲਦ ਹੀ ਅ, ਜੋ ਹਮਲਾਵਰ ਨੇ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਕਰਨ ਦਾ ਭਰੋਸਾ ਪਰਿਵਾਰ ਨੂੰ ਦਿੱਤਾ ਗਿਆ ਹੈ। ਫਿਲਹਾਲ ਇਸ ਪੂਰੇ ਮਾਮਲੇ ਦੇ ਵਿੱਚ ਸਾਬਕਾ ਸਰਪੰਚ ਦਾ ਕੀ ਕੁਝ ਕਹਿਣਾ ਹੈ ਔਰ ਪੁਲਿਸ ਅਧਿਕਾਰੀ ਜੋ ਮੌਕੇ ਤੇ ਪਹੁੰਚੇ ਨੇ ਉਹਨਾਂ ਵੱਲੋਂ ਕਾਨੂੰਨੀ ਕਾਰਵਾਈ ਕਰਨ ਦਾ ਜੋ ਭਰੋਸਾ ਦਿੱਤਾ ਗਿਆ ਹੈ, ਅ, ਆਓ ਤੁਹਾਨੂੰ ਸੁਣਾਉਂਦੇ ਚੱਲਦੇ ਹਾਂ।
ਆਇਆ ਦਿਨ ਤੋਂ ਬਦਮਾਸ਼ੀ ਚਾਲੂ ਹੈ। ਮੈਂ ਸਰਕਾਰ ਦਾ ਵਾਸਤੇ ਹੱਥ ਜੋੜ ਕੇ ਬੇਨਤੀ ਕਰਦਾ, ਅਸੀਂ ਗਰੀਬ ਲੋਕ ਰਹਿੰਦਾ ਰਾਮਨਗਰ ਕਲੋਨੀ ਵਿੱਚ ਹੀ। ਮੈਂ ਪੰਦਰਾਂ ਸਾਲ ਸਰਪੰਚੀ ਕੀਤਾ। ਇਸ ਵਾਰ ਮੇਰਾ ਭਰਾ ਸਰਬਸੰਮਤੀ ਨਾਲ ਸਰਪੰਚ ਬਣਾਇਆ ਰਾਹੁਲ ਸ਼ਰਮਾ ਨੂੰ, ਲੇਕਿਨ ਇੰਨਾ ਗੁੰਡਾਗਰਦੀ ਵੱਧ ਗਿਆ, ਪੂਰਾ ਪੰਜਾਬ 'ਚ ਹੀ ਬੜਾ, ਲੇਕਿਨ ਸਾਡਾ ਰਾਮਨਗਰ 'ਚ ਇੰਨਾ ਦਹਿਸ਼ਤ ਫੈਲ ਗਿਆ। ਜੋ ਸਾਡਾ ਪ੍ਰਵਾਸੀ ਭਾਈਚਾਰਾ ਹੈ, ਕੋਈ ਪੰਜਾਬੀ ਭਾਈਚਾਰਾ ਹੈ, ਕੋਈ ਮਤਲਬ ਸੁਖੀ ਨਹੀਂ ਹੈ। ਆਇਆ ਦਿਨ से घर से बाहर निਕਲਣਾ ਉਹਨਾਂ ਡਰ ਲੱਗਦਾ, ਲੇਕਿਨ
ਕੀ ਸਮਝਦੇ, ਪੁਲਿਸ ਦਾ ਕੰਟਰੋਲ ਨਹੀਂ ਹੈਗਾ ਕਿ ਕੀ ਹੈ?
ਪੁਲਿਸ ਦਾ ਤਾਂ ਕੰਟਰੋਲ ਹੈ ਹੀ ਨਹੀਂ ਹੈ। ਇਹ ਮਤਲਬ ਗਿਆਰਾਂ ਵਜੇ ਵਿੱਚ ਮੈਂ ਮੈਂ ਇੱਥੇ ਆਇਆ ਸੀ ਘਰ ਕੇ ਸਾਹਮਣੇ, ਮੇਰਾ ਘਰ ਕੇ ਸਾਹਮਣੇ ਖਲੋਤਾ ਮੇਰਾ ਮੁੰਡਾ। ਉੱਥੇ ਆਇਆ, ਉਹਨਾਂ ਨੇ ਉਹਨਾਂ ਨੇ ਸਿੱਧਾ ਹੀ ਆ ਕੇ ਬੋਲਾ, "ਤੂੰ ਕੌਣ ਹੈ? ਤੇਰਾ ਸਰਪੰਚ ਦਾ ਢੇਡੀ, ਪਾਪਾ ਨੂੰ ਬੁਲਾ।" ਤੇ ਪਾਪਾ ਨੂੰ ਬੋਲਾ, ਤੂੰ ਉਹਨੇ ਕਰਕੇ ਬੋਲਾ, ਕਮਲ ਨੂੰ ਬੁਲਾ। तो ਮੈਂ ਬੋਲਾ, "ਯਾਰ, ਕਿਉਂ ਬੋਲਦਾ?" ਮੈਂ ਮੈਂ ਆਇਆ, ਸਿੱਧਾ ਹੀ ਆ ਕੇ ਮੇਰਾ ਬੇਟਾ ਨੂੰ ਕਿਰਪਾਨ ਮਾਰਨੇ ਲੱਗਾ। ਉਹਨਾਂ ਨੇ ਚਲ ਮੁਹੱਲਾ ਵਾਲਾ ਨੇ ਬਚਾਤਾ, ਉਹਨੇ ਭਜਾਤਾ ਉਹਨਾਂ ਨੇ।
ਕੀ ਸਮਝਦੇ, ਪਹਿਲੇ ਉੱਤੇ ਕੋਈ ਇੰਤਜ਼ਾਮ ਕਰਕੇ ਆਏ ਸੀ ਅੱਗੇ ਤਲਵਾਰਾਂ ਵਗੈਰਾ, ਬੋਤਲਾਂ ਵਗੈਰਾ, ਪਿਸਤੌਲ ਹੈਗੇ?
उन्होंने डराना था पहले कुछ देर। कल मेरे को दस बजे के आसपास में मेरा किराएदार ਨੂੰ धमका के गया, मैं कल फिर आएंगे, बीस हज़ार रुपया फिरौती दे, अगर फिरौती नहीं देगा कल तक हम दस देंगे। ਲੇਕਿਨ ਅੱਜ ਸਾਨੂੰ ਆ ਕੇ ਫੇਰ ਇਹਨਾਂ ਨੂੰ, ਸਾਨੂੰ ਨਹੀਂ ਪਤਾ ਥਾ ਇਸ ਤਰਫ ਦਾ ਹਰ ਹਥਿਆਰ ਨਾਲ ਲੈ ਕੇ ਆਏਗਾ। ਫਿਰ ਮੈਂ ਪੁਲਿਸ ਬੁਲਾਇਆ, ਐਸ ਐਚ ਓ ਸਾਹਿਬ ਨੂੰ ਫੋਨ ਕੀਤਾ। ਅੱਧਾ ਘੰਟਾ ਬਾਅਦ ਐਸ ਐਚ ਓ ਸਾਹਿਬ ਨਹੀਂ ਆਇਆ।
ਕਿੰਨੇ ਕੇ ਕਿੰਨੇ ਕਿੰਨੇ ਕੇ ਬੰਦੇ ਆਏ ਸੀ ਜਿਨ੍ਹਾਂ ਵੱਲੋਂ ਬੋਤਲਾਂ ਚਲਾਈਆਂ ਗਈਆਂ?
ਉਹ ਪਹਿਲੇ ਆਇਆ ਸੀ ਚਾਰ ਬੰਦਾ, ਪਹਿਲੇ ਚਾਰ ਬੰਦਾ ਆਇਆ ਸੀ, ਉਹਨੂੰ ਅਸੀਂ ਕਿਸੇ ਤਰਫ ਜਾਨ ਬਚਾ ਕੇ ਉਹਨੂੰ ਭਜਾਇਆ।
ਠੀਕ ਹੈ।
ਉਸਕਾ ਬਾਅਦ ਰਿਵਾਲਵਰ ਨਾਲ, ਹਥਿਆਰ ਨਾਲ ਲੈਸ, ਕਿਰਪਾਨ ਨਾਲ ਲੈਸ ਕਰਕੇ ਕਮ ਸੇ ਕਮ ਸੱਤ ਅੱਠ ਬੰਦਾ ਨਾਲ ਲੈ ਕੇ ਆਇਆ।
ਕੀ ਸਮਝਦੇ, ਪੰਦਰਾਂ ਅਗਸਤ ਵੀ ਹੈਗੀ, ਪੁਲਿਸ ਤੇ ਕਹਿੰਦੀ ਅਸੀਂ ਬੜੀ ਸਖਤੀ ਕੀਤੀ ਹੈ, ਤੇ ਕੀ ਕਿੱਦਾਂ ਦੇਖਦੇ ਤੁਸੀਂ?
ਮੈਂ ਮਾਨ ਸਾਹਿਬ ਨੂੰ ਇਹੀ ਕਹਿੰਦਾ, ਭਗਵਾਨ ਅ, ਸਰਕਾਰ ਨੂੰ, ਜੇ ਤੁਹਾਡਾ ਕੀ ਸੇਫਟੀ ਹੈ? ਇਹ ਅਕੇਲੇ ਅਕਾਲੀ ਦਲ ਦਾ ਸਰਪੰਚ ਹੂੰ, ਮੌਜੂ- ਮੌਜੂਦਾ ਅ, ਵਾਲਾ ਅ- ਅਕਾਲੀ ਦਲ ਦਾ ਸਾਬਕਾ ਸਰਪੰਚ हूँ मैं, ये मौजूदा सरपंच है। मेरा बेटा बाहर से आया, कोई सेफ्टी नहीं है। तो ਇੱਥੇ तो ब- जो गरीब लोगों को है, कोई सेफ्टी नहीं है ਇੱਥੇ। तो आप पंद्रह अगस्त किस तरह मनाओगे?
ਕਿ- ਕਿੰਨੀਆਂ ਗੋਲੀਆਂ ਚਲਾਈਆਂ
ਹੁਣ ਸਰਕਾਰ ਨੂੰ ਕੀ ਮੰਗ?
तो ਮੇਰਾ ਭਤੀਜਾ ਨੂੰ ਮੇਰਾ ਸਾਹਮਣੇ ਖਲੋਤਾ ਸੀ, ਉਹਦਾ ਸੀਨਾ में एक गोली लगा, एक पार्ट ने गोली लगा।
ਗਈਆਂ?
अगर वो नहीं ਬਚਾਉਂਦਾ ਤਾਂ ਮੈਨੂੰ ਸਿੱਧਾ ਗੋਲੀ ਲੱਗ ਜਾਣਾ था।
ਕਿੰਨੀਆਂ ਗੋਲੀਆਂ ਜ਼ੋਰ ਦੇ ਚਲਾਈਆਂ ਗਈਆਂ? ਕਿੰਨੀਆਂ ਗੋਲੀਆਂ ਚਲਾਈਆਂ ਗਈਆਂ?
ਉਹਨੇ ਬ- कम से कम दस से ग्यारह गोली चलाया, तो ਮੇਰਾ ਮੁਹੱਲਾ ਵਾਲਾ ਨੇ ਮੈਨੂੰ ਬਚਾਇਆ।
ਤੁਸੀਂ ਕੋਈ ਖੋਲ ਵਗੈਰਾ ਵੀ ਮੌਕੇ ਤੇ ਕੋਈ ਪੁਲਿਸ ਨੂੰ ਦੇ?
ਖੋਲ ਵਗੈਰਾ ਮੌ- ਮੌਕਾ ਤੇ ਮੈਂ ਪੁਲਿਸ ਵਾਲਿਆਂ ਨੂੰ ਦਿੱਤਾ, ਪੁਲਿਸ ਵਾਲਿਆਂ ਨੇ ਜੇਬ ਮੇ ਪਾ ਲਿਆ ਸੀ। ਮੈਂ ਵੀਡੀਓ ਬਣਾ ਕੇ ਉਹਨਾਂ ਸਬੂਤ ਰੱਖਾ। ਏਸੀਪੀ ਸਾਹਿਬ ਮੌਕਾ ਤੇ ਆਇਆ, ਉਹਨੂੰ ਦੱਸਾਂ, ਮੈਂ ਨਾਮ ਲਿਖਾ ਕੇ ਬਿਆਨ ਦਰਜ ਕਰਾਇਆ।
ਮੌਕੇ ਤੇ ਪੁਲਿਸ ਆ ਗਈ ਸੀ?
ਮੌਕਾ ਤੇ ਪੁਲਿਸ ਨੇ आधा घंटा बाद ਪੁ- ਪੁਲਿਸ ਆਇਆ, ਏਸੀਪੀ ਸਾਹਿਬ ਬਾਅਦ 'ਚ ਆਇਆ। पहले एक बार आई लड़ाई जब आया ਸੀ, उस टाइम मैं बोला मैं सेफ्टी नहीं हूँ। मेरा रिवॉल्वर जो मेरा हथियार जो है ना, मेरा लाइसेंस वाला, छः महीना से मेरा रिन्यू नहीं ਦਿੱਤਾ, वो भी मैंने ਦਿੱਤਾ नहीं। ਮੇਰਾ ਜਾਨ ਮਾਲ ਦਾ ਖਤਰਾ ਹੈ, ਮੇਰਾ ਬੱਚਾ ਦਾ ਵੀ ਖਤਰਾ ਹੈ ਤੇ ਮੇਰਾ ਕਲੋਨੀ ਵਾਸੀ ਦਾ ਵੀ ਖਤਰਾ ਹੈ।
ਹੁਣ ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਜੀ?
पुलिस को प्रशासन यही मांग करता जो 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 बंदा है ना, दस पंद्रह जो जो भी अनप्रसादी है, चार बंदा तो नाम लिखा है हमने, वो है मौजूदा था, इन लोगों पर हथियार समेत लिया कर जो कार्रवाई बनता वो करना चाहिए।
ਠੀਕ ਹੈ।
ਭਾਵੇਂ तीन सौ दो लगा है, जानलेवा था तीन सौ सात लगा है, मेरा चार सौ ਬਵੰਜਾ ये वो जो मेरा घर आके ਪਿਆ। मैं किसी का घर का सामने नहीं गया, मेरा घर के सामने मैं ਖਲੋਤਾ जी।
ਕੋਈ ਸੀਸੀਟੀਵੀ ਕੈਮਰੇ ਵਿੱਚ ਆਈ ਫੁਟੇਜ ਵਗੈਰਾ?
सारा जो से एंटर ही हुआ, सारा बर्फ लगा। मेरा कमरा खराब है, वो भी मैं खोल खोल के देखेंगे कमरा चल रहा कि नहीं है, वो शायद चल जाएगा मेरा कमरा।
ਉਹ ਉਹ ਨੀਚੇ ਕੀ ਮਾਮਲਾ ਜਿਹੜਾ ਝਗੜਾ, ਗੋਲੀਆਂ ਗੋਲੀਆਂ ਚੱਲੀਆਂ?
ਇਹ ਐਕਸ ਸਰਪੰਚ ਨੇ ਇੱਥੇ ਆਪਣੇ ਕਮਲ ਜੀ, ਉਹਨਾਂ ਦੇ ਨਾਲ ਝਗੜਾ ਹੋਇਆ। ਕੋਈ ਲੜਕੇ ਜਿਹੜੇ ਬਾਹਰੋਂ ਆਏ ਨੇ, ਉਹ ਆ ਕੇ ਇੱਥੇ ਇਹਨਾਂ ਦੇ ਨਾਲ ਝਗੜਾ ਕੀਤਾ। ਉਹ ਹੁਣ ਉਹਨਾਂ ਦੇ ਬਿਆਨ ਦਰਜ ਕਰ ਰਹੇ ਆ। ਜੋ ਵੀ ਉਹ ਬਿਆਨ ਦਰਜ ਕਰਾਉਣਗੇ, ਉਸ ਮੁਤਾਬਕ ਬਣਦੀ ਕਾਰਵਾਈ ਕਰ ਦਾਂਗੇ ਤੇ ਜੋ ਵੀ ਇਹਦੇ ਵਿੱਚ ਇਨਵੋਲਵ ਪਾਏ ਜਾਣਗੇ, ਜਲਦੀ ਉਹਨਾਂ ਨੂੰ ਰਾਉਂਡ ਅਪ ਕਰ ਲਿਆ ਜਾਵੇਗਾ।
ਸਰ, ਕੋਈ ਕਾਰਨ ਪਤਾ ਲੱਗਾ?
ਕਾਰਨ ਨਹੀਂ ਕੋਈ ਖਾਸ, ਉਹਨਾਂ ਦੀਆਂ ਅਹ, ਮਤਲਬ ਬਿਆਨ ਦਰਜ ਕਰਵਾ ਰਹੇ ਨੇ ਫਿਲਹਾਲ। ਜੇ ਕੋਈ ਉਹ 'ਚ ਜਿਹੜੀ ਗੱਲ ਸਾਹਮਣੇ ਆਏਗੀ, ਉਸ ਮੁਤਾਬਕ ਕਾਰਵਾਈ ਕਰਾਵਾਂਗੇ।
ਸਾਬਕਾ ਅਕਾਲੀ ਸਰਪੰਚ ਕਮਲ ਬੰਗਾਲੀ ਦੇ ਘਰ ਉੱਤੇ ਬਦਮਾਸ਼ਾਂ ਵੱਲੋਂ ਹਮਲਾ ਕੀਤਾ ਗਿਆ ਹੈ ਔਰ ਇਸ ਹਮਲੇ ਦੇ ਵਿੱਚ ਇੱਕ ਵਿਅਕਤੀ ਨੂੰ ਗੋਲੀ ਵੀ ਲੱਗੀ ਹੈ। ਦੱਸਿਆ ਹੀ ਜਾ ਰਿਹਾ ਹੈ ਕਿ ਪੂਰਾ ਮਾਮਲਾ ਰਾਮਨਗਰ ਕਲੋਨੀ ਦਾ ਹੈ, ਜਿੱਥੇ ਸਾਬਕਾ ਅਕਾਲੀ ਸਰਪੰਚ ਦੇ ਘਰ ਦੇ ਉੱਤੇ ਹਥਿਆਰਾਂ ਨਾਲ ਲੈਸ ਬਦਮਾਸ਼ਾਂ ਵੱਲੋਂ ਤਾਬੜਤੋੜ ਹਮਲਾ ਕੀਤਾ ਗਿਆ ਹੈ। ਹਮਲੇ ਦੌਰਾਨ ਕਮਲ ਬੰਗਾਲੀ ਦੇ ਭਤੀਜੇ ਦੀ ਛਾਤੀ ਉੱਤੇ ਗੋਲੀ ਲੱਗੀ ਹੈ, ਜਦਕਿ ਬਦਮਾਸ਼ਾਂ ਨੇ ਕਿਰਪਾਨਾਂ, ਕੱਚ ਦੀਆਂ ਬੋਤਲਾਂ ਤੇ ਪੱਥਰਾਂ ਦੇ ਨਾਲ ਹਮਲਾ ਕੀਤਾ ਹੈ। ਘਟਨਾ ਨਾਲ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਗਿਆ ਹੈ। ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਇਹ ਤਸਵੀਰਾਂ ਮੌਕੇ ਦੀਆਂ ਨੇ ਜਦੋਂ ਅ, ਇਹ ਹਮਲਾ ਬਦਮਾਸ਼ਾਂ ਵੱਲੋਂ ਕੀਤਾ ਗਿਆ ਹੈ ਸਾਬਕਾ ਅਕਾਲੀ ਸਰਪੰਚ ਦੇ ਉੱਤੇ। ਸੋ ਦੱਸ ਦਿੰਦੇ ਹਾਂ ਕਿ ਕਮਲ ਬੰਗਾਲੀ ਜੋ ਕਿ ਬਹੁਤ ਵਾਰ ਰਾਮਨਗਰ ਪੰਚਾਇਤ ਦੇ ਸਰਪੰਚ ਰਹਿ ਚੁੱਕੇ ਨੇ ਔਰ ਉਹਨਾਂ ਦੇ ਮੁਤਾਬਕ ਪਿਛਲੇ ਕੁਝ ਸਮੇਂ ਤੋਂ ਉਹਨਾਂ ਤੋਂ ਫਿਰੌਤੀ ਦੀ ਮੰਗ ਕੀਤੀ ਜਾ ਰਹੀ ਸੀ ਔਰ ਇਸ ਵਾਰ ਵੀ ਹਮਲਾਵਰਾਂ ਨੇ ਉਹਨਾਂ ਦੇ ਘਰ ਆ ਕੇ ਧਮਕੀਆਂ ਦਿੱਤੀਆਂ, ਜੇ ਫਿਰੌਤੀ ਨਾ ਦਿੱਤੀ ਤਾਂ ਨਤੀਜੇ ਭੁਗਤਣੇ ਪੈਣਗੇ। ਫਿਲਹਾਲ ਇਹਨਾਂ ਹਮਲਾਵਰਾਂ ਵੱਲੋਂ ਘਰ ਦੇ ਉੱਤੇ ਕੱਚ ਦੀਆਂ ਬੋਤਲਾਂ, ਇੱਟਾਂ, ਰੋੜਿਆਂ ਦੇ ਨਾਲ ਹਮਲਾ ਕੀਤਾ ਗਿਆ ਔਰ ਇੱਕ ਗੋਲੀ ਅ, ਜੋ ਕਮਲ ਬੰਗਾਲੀ ਹੈ, ਸਾਬਕਾ ਅਕਾਲੀ ਸਰਪੰਚ, ਉਸਦੇ ਭਤੀਜੇ ਨੂੰ ਲੱਗੀ ਹੈ। ਅ, ਫਿਲਹਾਲ ਚਾਰ ਤੋਂ ਪੰਜ ਫਾਇਰ ਦੱਸੇ ਜਾ ਰਹੇ ਨੇ ਅ, ਜੋ ਮੌਕੇ ਤੇ ਹੋਏ ਨੇ। ਲਗਾਤਾਰ ਅ, ਅ, ਇਸ ਪਰਿਵਾਰ ਦੇ ਕਹਿਣ ਮੁਤਾਬਕ ਉਹਨਾਂ ਤੋਂ ਫਿਰੌਤੀ ਦੀ ਮੰਗ ਕੀਤੀ ਜਾ ਰਹੀ ਹੈ ਔਰ ਹੁਣ ਅ, ਫਿਰੌਤੀ ਨਾ ਦੇਣ ਦੇ ਸੂਰਤ ਦੇ ਵਿੱਚ ਇਹ ਘਰ ਦੇ ਉੱਤੇ ਹਮਲਾ ਹੋਇਆ ਹੈ ਔਰ ਉਹਨਾਂ ਦੀ ਜਾਨ ਨੂੰ ਖਤਰਾ ਵੀ ਹੈ। ਪੁਲਿਸ ਮੌਕੇ ਤੇ ਪਹੁੰਚੀ ਹੈ। ਪੁਲਿਸ ਵੱਲੋਂ ਹਾਲਾਤ ਸਾਂਭਣ ਦੇ ਲਈ ਅ, ਕਿਉਂਕਿ ਹੰਗਾਮਾ ਜਿਹੜਾ ਹੈ ਉਹ ਉਸੇ ਵੇਲੇ ਹੋਣਾ ਸ਼ੁਰੂ ਹੋ ਗਿਆ ਜਦੋਂ ਇਹ ਫਾਇਰਿੰਗ ਹੋਈ ਹੈ ਔਰ ਨਾਲ ਦੇ ਨਾਲ ਇੱਟਾਂ ਰੋੜਿਆਂ ਦੇ ਨਾਲ ਹਮਲਾ ਹੋਇਆ, ਤਾਂ ਪੁਲਿਸ ਮੌਕੇ ਤੇ ਪਹੁੰਚੀ ਹੈ। ਪੁਲਿਸ ਵੱਲੋਂ ਅ, ਸਾਰੇ ਮਾਹੌਲ ਨੂੰ ਸ਼ਾਂਤ ਕਰਵਾਇਆ ਗਿਆ ਔਰ ਜਲਦ ਹੀ ਅ, ਜੋ ਹਮਲਾਵਰ ਨੇ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਕਰਨ ਦਾ ਭਰੋਸਾ ਪਰਿਵਾਰ ਨੂੰ ਦਿੱਤਾ ਗਿਆ ਹੈ। ਫਿਲਹਾਲ ਇਸ ਪੂਰੇ ਮਾਮਲੇ ਦੇ ਵਿੱਚ ਸਾਬਕਾ ਸਰਪੰਚ ਦਾ ਕੀ ਕੁਝ ਕਹਿਣਾ ਹੈ ਔਰ ਪੁਲਿਸ ਅਧਿਕਾਰੀ ਜੋ ਮੌਕੇ ਤੇ ਪਹੁੰਚੇ ਨੇ ਉਹਨਾਂ ਵੱਲੋਂ ਕਾਨੂੰਨੀ ਕਾਰਵਾਈ ਕਰਨ ਦਾ ਜੋ ਭਰੋਸਾ ਦਿੱਤਾ ਗਿਆ ਹੈ, ਅ, ਆਓ ਤੁਹਾਨੂੰ ਸੁਣਾਉਂਦੇ ਚੱਲਦੇ ਹਾਂ।
ਆਇਆ ਦਿਨ ਤੋਂ ਬਦਮਾਸ਼ੀ ਚਾਲੂ ਹੈ। ਮੈਂ ਸਰਕਾਰ ਦਾ ਵਾਸਤੇ ਹੱਥ ਜੋੜ ਕੇ ਬੇਨਤੀ ਕਰਦਾ, ਅਸੀਂ ਗਰੀਬ ਲੋਕ ਰਹਿੰਦਾ ਰਾਮਨਗਰ ਕਲੋਨੀ ਵਿੱਚ ਹੀ। ਮੈਂ ਪੰਦਰਾਂ ਸਾਲ ਸਰਪੰਚੀ ਕੀਤਾ। ਇਸ ਵਾਰ ਮੇਰਾ ਭਰਾ ਸਰਬਸੰਮਤੀ ਨਾਲ ਸਰਪੰਚ ਬਣਾਇਆ ਰਾਹੁਲ ਸ਼ਰਮਾ ਨੂੰ, ਲੇਕਿਨ ਇੰਨਾ ਗੁੰਡਾਗਰਦੀ ਵੱਧ ਗਿਆ, ਪੂਰਾ ਪੰਜਾਬ 'ਚ ਹੀ ਬੜਾ, ਲੇਕਿਨ ਸਾਡਾ ਰਾਮਨਗਰ 'ਚ ਇਤਨਾ ਦਹਿਸ਼ਤ ਫੈਲ ਗਿਆ। ਜੋ ਸਾਡਾ ਪ੍ਰਵਾਸੀ ਭਾਈਚਾਰਾ ਹੈ, ਕੋਈ ਪੰਜਾਬੀ ਭਾਈਚਾਰਾ ਹੈ, ਕੋਈ ਮਤਲਬ ਸੁਖੀ ਨਹੀਂ ਹੈ। ਆਇਆ ਦਿਨ से घर से बाहर निकलना उन्हें डर लगता, लेकिन
ਕੀ ਸਮਝਦੇ ਪੁਲਿਸ ਦਾ ਕੰਟਰੋਲ ਨਹੀਂ ਹੈਗਾ ਕਿ ਕੀ ਹੈ?
ਪੁਲਿਸ ਦਾ ਤਾਂ ਕੰਟਰੋਲ ਹੈ ਹੀ ਨਹੀਂ ਹੈ। ਇਹ ਮਤਲਬ ਗਿਆਰਾਂ ਵਜੇ ਵਿੱਚ ਮੈਂ ਮੈਂ ਇੱਥੇ ਆਇਆ ਸੀ ਘਰ ਕੇ ਸਾਹਮਣੇ, ਮੇਰਾ ਘਰ ਕੇ ਸਾਹਮਣੇ ਖਲੋਤਾ ਮੇਰਾ ਮੁੰਡਾ, ਉੱਥੇ ਆਇਆ। ਉਹਨਾਂ ਨੇ ਉਹਨਾਂ ਨੇ ਸਿੱਧਾ ਹੀ ਆ ਕੇ ਬੋਲਾ, ਤੂੰ ਕੌਣ ਹੈ? ਤੇਰਾ ਸਰਪੰਚ ਦਾ ਢੇਡੀ ਪਾਪਾ ਨੂੰ ਬੁਲਾ। ਤੇ ਪਾਪਾ ਨੂੰ ਬੋਲਾ, ਤੂੰ ਉਹਨੇ ਕਰਕੇ ਬੋਲਾ, ਕਮਲ ਨੂੰ ਬੁਲਾ। तो ਮੈਂ ਬੋਲਾ, ਯਾਰ ਕਿਉਂ ਬੋਲਦਾ? ਮੈਂ ਮੈਂ ਆਇਆ। ਸਿੱਧਾ ਹੀ ਆ ਕੇ ਮੇਰਾ ਬੇਟਾ ਨੂੰ ਕਿਰਪਾਨ ਮਾਰਨੇ ਲੱਗਾ। ਉਹਨਾਂ ਨੇ ਚਲ ਮੁਹੱਲਾ ਵਾਲਾ ਨੇ ਬਚਾਤਾ, ਉਹਨੇ ਭਜਾਤਾ ਉਹਨਾਂ ਨੇ।
ਕੀ ਸਮਝਦੇ ਪਹਿਲੇ ਉੱਤੇ ਇੰਤਜ਼ਾਮ ਕਰਕੇ ਆਏ ਸੀ ਅੱਗੇ ਤਲਵਾਰਾਂ ਵਗੈਰਾ, ਬੋਤਲਾਂ ਵਗੈਰਾ, ਪਿਸਤੌਲ ਹੈਗੇ?
उन्होंने डराना था पहले कुछ देर। कल मेरे को दस बजे के आसपास में मेरा किराएदार ਨੂੰ धमका के गया, मैं कल फिर आएंगे, बीस हज़ार रुपया फिरौती दे, अगर फिरौती नहीं देगा कल तक हम दस देंगे। लेकिन आज ਸਾਨੂੰ आके फिर ਇਹਨਾਂ ਨੂੰ, ਸਾਨੂੰ ਨਹੀਂ ਪਤਾ था इस तरफ ਦਾ ਹਰ ਹਥਿਆਰ ਨਾਲ ਲੈ ਕੇ ਆਏਗਾ। ਫਿਰ ਮੈਂ ਪੁਲਿਸ ਬੁਲਾਇਆ, ਐਸ ਐਚ ਓ ਸਾਹਿਬ ਨੂੰ ਫੋਨ ਕੀਤਾ। ਅੱਧਾ ਘੰਟਾ ਬਾਅਦ ਐਸ ਐਚ ਓ ਸਾਹਿਬ ਮੈਂ ਆਇਆ।
ਕਿੰਨੇ ਕੇ ਕਿੰਨੇ ਕਿੰਨੇ ਕੇ ਬੰਦੇ ਆਏ ਸੀ ਜਿਨ੍ਹਾਂ ਵੱਲੋਂ ਬੋਤਲਾਂ ਚਲਾਈਆਂ ਗਈਆਂ?
ਉਹ ਪਹਿਲੇ ਆਇਆ ਸੀ ਚਾਰ ਬੰਦਾ, ਪਹਿਲੇ ਚਾਰ ਬੰਦਾ ਆਇਆ ਸੀ, ਉਹਨੂੰ ਅਸੀਂ ਕਿਸੇ ਤਰ੍ਹਾਂ ਜਾਨ ਬਚਾ ਕੇ ਉਹਨੂੰ ਭਜਾਇਆ।
ਠੀਕ ਹੈ।
ਉਸਕਾ ਬਾਅਦ ਰਿਵਾਲਵਰ ਨਾਲ, ਹਥਿਆਰ ਨਾਲ ਲੈਸ, ਕਿਰਪਾਨ ਨਾਲ ਲੈਸ ਕਰਕੇ ਕਮ ਸੇ ਕਮ ਸੱਤ ਅੱਠ ਬੰਦਾ ਨਾਲ ਲੈ ਕੇ ਆਇਆ।
ਕੀ ਸਮਝਦੇ ਪੰਦਰਾਂ ਅਗਸਤ ਵੀ ਹੈਗੀ, ਪੁਲਿਸ ਤੇ ਕਹਿੰਦੀ ਅਸੀਂ ਬੜੀ ਸਖਤੀ ਕੀਤੀ ਹੈ, ਤੇ ਕੀ ਕਿੱਦਾਂ ਦੇਖਦੇ ਤੁਸੀਂ?
ਮੈਂ ਮਾਨ ਸਾਹਿਬ ਨੂੰ ਇਹੀ ਕਹਿੰਦਾ, ਭਗਵਾਨ ਅ, ਸਰਕਾਰ ਨੂੰ, ਜੇ ਤੁਹਾਡਾ ਕੀ ਸੇਫਟੀ ਹੈ? ਇਹ ਅਕੇਲੇ ਅਕਾਲੀ ਦਲ ਦਾ ਸਰਪੰਚ ਹੂੰ, ਮੌਜੂ- ਮੌਜੂਦਾ ਅ, ਮਤਲਬ, ਅ, ਅਕਾਲੀ ਦਲ ਦਾ ਸਾਬਕਾ ਸਰਪੰਚ ਹੂੰ ਮੈਂ, ਇਹ ਮੌਜੂਦਾ ਸਰਪੰਚ ਹੈ। ਮੇਰਾ ਬੇਟਾ ਬਾਹਰ ਸੇ ਆਇਆ, ਕੋਈ ਸੇਫਟੀ ਨਹੀਂ ਹੈ। ਤੇ ਇੱਥੇ ਤਾਂ ਬ- ਜੋ ਗਰੀਬ ਲੋਗ ਹੈ, ਕੋਈ ਸੇਫਟੀ ਨਹੀਂ ਹੈ ਇੱਥੇ। तो आप पंद्रह अगस्त किस तरह मनाओगे?
ਕਿ- ਕਿੰਨੀਆਂ ਗੋਲੀਆਂ ਚਲਾਈਆਂ
ਹੁਣ ਸਰਕਾਰ ਨੂੰ ਕੀ ਮੰਗ?
तो ਮੇਰਾ ਭਤੀਜਾ ਨੂੰ ਮੇਰਾ ਸਾਹਮਣੇ ਖਲੋਤਾ ਸੀ, ਉਹਦਾ ਸੀਨਾ में एक गोली लगा, एक पार्ट ਨੇ ਗੋਲੀ लगा।
ਗਈਆਂ?
अगर वो नहीं ਬਚਾਉਂਦਾ ਤਾਂ ਮੈਨੂੰ ਸਿੱਧਾ ਗੋਲੀ ਲੱਗ ਜਾਣਾ था।
ਕਿੰਨੀਆਂ ਗੋਲੀਆਂ ਟੋਟਲ ਚਲਾਈਆਂ ਗਈਆਂ? ਕਿੰਨੀਆਂ ਗੋਲੀਆਂ ਚਲਾਈਆਂ ਗਈਆਂ?
ਉਹਨੇ ਬ- कम से कम दस से ग्यारह गोली चलाया, तो ਮੇਰਾ ਮੁਹੱਲਾ ਵਾਲਾ ਨੇ ਮੈਨੂੰ ਬਚਾਇਆ।
ਤੁਸੀਂ ਕੋਈ ਖੋਲ ਵਗੈਰਾ ਵੀ ਮੌਕੇ ਤੇ ਕੋਈ ਪੁਲਿਸ ਨੂੰ ਦੇ?
ਖੋਲ ਵਗੈਰਾ ਮੌ- ਮੌਕਾ ਤੇ ਮੈਂ ਪੁਲਿਸ ਵਾਲਿਆਂ ਨੂੰ ਦਿੱਤਾ, ਪੁਲਿਸ ਵਾਲਿਆਂ ਨੇ ਜੇਬ ਮੇ ਪਾ ਲਿਆ ਸੀ। ਮੈਂ ਵੀਡੀਓ ਬਣਾ ਕੇ ਉਹਨਾਂ ਸਬੂਤ ਰੱਖਾ। ਏਸੀਪੀ ਸਾਹਿਬ ਮੌਕਾ ਤੇ ਆਇਆ, ਉਹਨੂੰ ਦੱਸਿਆ, ਮੈਂ ਨਾਮ ਲਿਖਾ ਕੇ ਬਿਆਨ ਦਰਜ ਕਰਾਇਆ।
ਮੌਕੇ ਤੇ ਪੁਲਿਸ ਆ ਗਈ ਸੀ?
मौका तो पुलिस ने आधा घंटा बाद पुलिस आया, एस पी साहब बाद से आया। पहले एक बार आई लड़ाई जब आया जी, उस टाइम मैं बोला मैं सेफ्टी नहीं हूँ, मेरा रिवॉल्वर जो मेरा हथियार जो है ना, मेरा लाइसेंस वाला छः महीना से मेरा न्यू नहीं दिता, वो भी मैंने दिता नहीं। मेरा जान माल का खतरा है, मेरा बच्चा का भी खतरा है, ते मेरा कॉलोनी वासी का भी खतरा है।
ਹੁਣ ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਜੀ?
पुलिस को यही मांग करता जो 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 बंदा है ना दस पंद्रह जो जो भी अनप्रसादी है, चार बंदा तो नाम लिखा है हमने, वो है मौजूदा था, इन लोगों पर हथियार समेत लिहाज कर जो कार्रवाई बनता वो करना चाहिए।
ਠੀਕ ਹੈ।
भावें तीन सौ दो लगा है, जानलेवा था तीन सौ सात लगा है, मेरा चार सौ ਬਵੰਜਾ ये वो जो मेरा घर आके पाया, मैं किसी का घर का सामने नहीं गया, मेरा घर के सामने मैं ਖਲੋਤਾ जी।
ਕੋਈ ਸੀਸੀਟੀਵੀ ਕੈਮਰੇ ਵਿੱਚ ਆਈ ਫੁਟੇਜ ਵਗੈਰਾ?
सारा जो से एंटर ही हुआ, सारा बर्फ लगा, मेरा कमरा खराब है, वो भी मैं खोल खोल के देखेंगे कमरा चल रहा कि नहीं है, वो शायद चल जाएगा मेरा कमरा।
ਉਹ ਉਹ ਜੀ ਕੀ ਮਾਮਲਾ ਜਿਹੜਾ ਝਗੜਾ, ਗੋਲੀਆਂ ਗਾਲੀਆਂ ਚੱਲੀਆਂ?
ਇਹ ਐਕਸ ਸਰਪੰਚ ਨੇ ਇੱਥੇ ਆਪਣੇ ਕਮਲ ਜੀ, ਉਹਨਾਂ ਦੇ ਨਾਲ ਝਗੜਾ ਹੋਇਆ। ਕੋਈ ਲੜਕੇ ਜਿਹੜੇ ਬਾਹਰੋਂ ਆਏ ਨੇ, ਉਹ ਆ ਕੇ ਇੱਥੇ ਇਹਨਾਂ ਦੇ ਨਾਲ ਝਗੜਾ ਕੀਤਾ। ਉਹ ਹੁਣ ਉਹਨਾਂ ਦੇ ਬਿਆਨ ਦਰਜ ਕਰ ਰਹੇ ਆ। ਜੋ ਵੀ ਉਹ ਬਿਆਨ ਦਰਜ ਕਰਾਉਣਗੇ, ਉਸ ਮੁਤਾਬਕ ਬਣਦੀ ਕਾਰਵਾਈ ਕਰ ਦਾਂਗੇ ਤੇ ਜੋ ਵੀ ਇਹਦੇ ਵਿੱਚ ਇਨਵੋਲਵ ਪਾਏ ਜਾਣਗੇ, ਜਲਦੀ ਉਹਨਾਂ ਨੂੰ ਰਾਉਂਡ ਅਪ ਕਰ ਲਿਆ ਜਾਵੇਗਾ।
ਸਰ, ਕੋਈ ਕਾਰਨ ਪਤਾ ਲੱਗਾ?
ਕਾਰਨ ਨਹੀਂ ਕੋਈ ਖਾਸ, ਉਹਨਾਂ ਦੀਆਂ ਅਹ, ਮਤਲਬ ਬਿਆਨ ਦਰਜ ਕਰਵਾ ਰਹੇ ਨੇ ਫਿਲਹਾਲ, ਜੇ ਕੋਈ ਉਹ 'ਚ ਜਿਹੜੀ ਗੱਲ ਸਾਹਮਣੇ ਆਏਗੀ, ਉਸ ਮੁਤਾਬਕ ਕਾਰਵਾਈ ਕਰਵਾਵਾਂਗੇ।
ਸਾਬਕਾ ਅਕਾਲੀ ਸਰਪੰਚ ਕਮਲ ਬੰਗਾਲੀ ਦੇ ਘਰ ਉੱਤੇ ਬਦਮਾਸ਼ਾਂ ਵੱਲੋਂ ਹਮਲਾ ਕੀਤਾ ਗਿਆ ਹੈ ਔਰ ਇਸ ਹਮਲੇ ਦੇ ਵਿੱਚ ਇੱਕ ਵਿਅਕਤੀ ਨੂੰ ਗੋਲੀ ਵੀ ਲੱਗੀ ਹੈ। ਦੱਸਿਆ ਹੀ ਜਾ ਰਿਹਾ ਹੈ ਕਿ ਪੂਰਾ ਮਾਮਲਾ ਰਾਮਨਗਰ ਕਲੋਨੀ ਦਾ ਹੈ, ਜਿੱਥੇ ਸਾਬਕਾ ਅਕਾਲੀ ਸਰਪੰਚ ਦੇ ਘਰ ਦੇ ਉੱਤੇ ਹਥਿਆਰਾਂ ਨਾਲ ਲੈਸ ਬਦਮਾਸ਼ਾਂ ਵੱਲੋਂ ਤਾਬੜਤੋੜ ਹਮਲਾ ਕੀਤਾ ਗਿਆ ਹੈ। ਹਮਲੇ ਦੌਰਾਨ ਕਮਲ ਬੰਗਾਲੀ ਦੇ ਭਤੀਜੇ ਦੀ ਛਾਤੀ ਉੱਤੇ ਗੋਲੀ ਲੱਗੀ ਹੈ, ਜਦਕਿ ਬਦਮਾਸ਼ਾਂ ਨੇ ਕਿਰਪਾਨਾਂ, ਕੱਚ ਦੀਆਂ ਬੋਤਲਾਂ ਤੇ ਪੱਥਰਾਂ ਦੇ ਨਾਲ ਹਮਲਾ ਕੀਤਾ ਹੈ। ਘਟਨਾ ਨਾਲ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਗਿਆ ਹੈ। ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਇਹ ਤਸਵੀਰਾਂ ਮੌਕੇ ਦੀਆਂ ਨੇ ਜਦੋਂ ਇਹ ਹਮਲਾ ਬਦਮਾਸ਼ਾਂ ਵੱਲੋਂ ਕੀਤਾ ਗਿਆ ਹੈ ਸਾਬਕਾ ਅਕਾਲੀ ਸਰਪੰਚ ਦੇ ਉੱਤੇ। ਸੋ ਦੱਸ ਦਿੰਦੇ ਹਾਂ ਕਿ ਕਮਲ ਬੰਗਾਲੀ ਜੋ ਕਿ ਬਹੁਤ ਵਾਰ ਰਾਮਨਗਰ ਪੰਚਾਇਤ ਦੇ ਸਰਪੰਚ ਰਹਿ ਚੁੱਕੇ ਨੇ ਔਰ ਉਹਨਾਂ ਦੇ ਮੁਤਾਬਕ ਪਿਛਲੇ ਕੁਝ ਸਮੇਂ ਤੋਂ ਉਹਨਾਂ ਤੋਂ ਫਿਰੌਤੀ ਦੀ ਮੰਗ ਕੀਤੀ ਜਾ ਰਹੀ ਸੀ ਔਰ ਇਸ ਵਾਰ ਵੀ ਹਮਲਾਵਰਾਂ ਨੇ ਉਹਨਾਂ ਦੇ ਘਰ ਆ ਕੇ ਧਮਕੀਆਂ ਦਿੱਤੀਆਂ, ਜੇ ਫਿਰੌਤੀ ਨਾ ਦਿੱਤੀ ਤਾਂ ਨਤੀਜੇ ਭੁਗਤਣੇ ਪੈਣਗੇ। ਫਿਲਹਾਲ ਇਹਨਾਂ ਹਮਲਾਵਰਾਂ ਵੱਲੋਂ ਘਰ ਦੇ ਉੱਤੇ ਕੱਚ ਦੀਆਂ ਬੋਤਲਾਂ, ਇੱਟਾਂ, ਰੋੜਿਆਂ ਦੇ ਨਾਲ ਹਮਲਾ ਕੀਤਾ ਗਿਆ ਔਰ ਇੱਕ ਗੋਲੀ ਜੋ ਕਮਲ ਬੰਗਾਲੀ ਹੈ, ਸਾਬਕਾ ਅਕਾਲੀ ਸਰਪੰਚ, ਉਸਦੇ ਭਤੀਜੇ ਨੂੰ ਲੱਗੀ ਹੈ। ਫਿਲਹਾਲ ਚਾਰ ਤੋਂ ਪੰਜ ਫਾਇਰ ਦੱਸੇ ਜਾ ਰਹੇ ਨੇ ਜੋ ਮੌਕੇ ਤੇ ਹੋਏ ਨੇ। ਲਗਾਤਾਰ ਇਸ ਪਰਿਵਾਰ ਦੇ ਕਹਿਣ ਮੁਤਾਬਕ ਉਹਨਾਂ ਤੋਂ ਫਿਰੌਤੀ ਦੀ ਮੰਗ ਕੀਤੀ ਜਾ ਰਹੀ ਹੈ ਔਰ ਹੁਣ ਫਿਰੌਤੀ ਨਾ ਦੇਣ ਦੇ ਸੂਰਤ ਦੇ ਵਿੱਚ ਇਹ ਘਰ ਦੇ ਉੱਤੇ ਹਮਲਾ ਹੋਇਆ ਹੈ ਔਰ ਉਹਨਾਂ ਦੀ ਜਾਨ ਨੂੰ ਖਤਰਾ ਵੀ ਹੈ। ਪੁਲਿਸ ਮੌਕੇ ਤੇ ਪਹੁੰਚੀ ਹੈ। ਪੁਲਿਸ ਵੱਲੋਂ ਹਾਲਾਤ ਸਾਂਭਣ ਦੇ ਲਈ, ਕਿਉਂਕਿ ਹੰਗਾਮਾ ਜਿਹੜਾ ਹੈ ਉਹ ਉਸੇ ਵੇਲੇ ਹੋਣਾ ਸ਼ੁਰੂ ਹੋ ਗਿਆ ਜਦੋਂ ਇਹ ਫਾਇਰਿੰਗ ਹੋਈ ਹੈ ਔਰ ਨਾਲ ਦੇ ਨਾਲ ਇੱਟਾਂ ਰੋੜਿਆਂ ਦੇ ਨਾਲ ਹਮਲਾ ਹੋਇਆ, ਤਾਂ ਪੁਲਿਸ ਮੌਕੇ ਤੇ ਪਹੁੰਚੀ ਹੈ। ਪੁਲਿਸ ਵੱਲੋਂ ਸਾਰੇ ਮਾਹੌਲ ਨੂੰ ਸ਼ਾਂਤ ਕਰਵਾਇਆ ਗਿਆ ਔਰ ਜਲਦ ਹੀ ਜੋ ਹਮਲਾਵਰ ਨੇ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਕਰਨ ਦਾ ਭਰੋਸਾ ਪਰਿਵਾਰ ਨੂੰ ਦਿੱਤਾ ਗਿਆ ਹੈ। ਫਿਲਹਾਲ ਇਸ ਪੂਰੇ ਮਾਮਲੇ ਦੇ ਵਿੱਚ ਸਾਬਕਾ ਸਰਪੰਚ ਦਾ ਕੀ ਕੁਝ ਕਹਿਣਾ ਹੈ ਔਰ ਪੁਲਿਸ ਅਧਿਕਾਰੀ ਜੋ ਮੌਕੇ ਤੇ ਪਹੁੰਚੇ ਨੇ ਉਹਨਾਂ ਵੱਲੋਂ ਕਾਨੂੰਨੀ ਕਾਰਵਾਈ ਕਰਨ ਦਾ ਜੋ ਭਰੋਸਾ ਦਿੱਤਾ ਗਿਆ ਹੈ, ਆਓ ਤੁਹਾਨੂੰ ਸੁਣਾਉਂਦੇ ਚੱਲਦੇ ਹਾਂ।
ਆਇਆ ਦਿਨ ਤੋਂ ਬਦਮਾਸ਼ੀ ਚਾਲੂ ਹੈ। ਮੈਂ ਸਰਕਾਰ ਦਾ ਵਾਸਤੇ ਹੱਥ ਜੋੜ ਕੇ ਬੇਨਤੀ ਕਰਦਾ, ਅਸੀਂ ਗਰੀਬ ਲੋਕ ਰਹਿੰਦਾ ਰਾਮਨਗਰ ਕਲੋਨੀ ਵਿੱਚ ਹੀ। ਮੈਂ ਪੰਦਰਾਂ ਸਾਲ ਸਰਪੰਚੀ ਕੀਤਾ। ਇਸ ਵਾਰ ਮੇਰਾ ਭਰਾ ਸਰਬਸੰਮਤੀ ਨਾਲ ਸਰਪੰਚ ਬਣਾਇਆ ਰਾਹੁਲ ਸ਼ਰਮਾ ਨੂੰ, ਲੇਕਿਨ ਇੰਨਾ ਗੁੰਡਾਗਰਦੀ ਵੱਧ ਗਿਆ, ਪੂਰਾ ਪੰਜਾਬ 'ਚ ਹੀ ਬੜਾ, ਲੇਕਿਨ ਸਾਡਾ ਰਾਮਨਗਰ 'ਚ ਇਤਨਾ ਦਹਿਸ਼ਤ ਫੈਲ ਗਿਆ। ਜੋ ਸਾਡਾ ਪ੍ਰਵਾਸੀ ਭਾਈਚਾਰਾ ਹੈ, ਕੋਈ ਪੰਜਾਬੀ ਭਾਈਚਾਰਾ ਹੈ, ਕੋਈ ਮਤਲਬ ਸੁਖੀ ਨਹੀਂ ਹੈ। ਆਇਆ ਦਿਨ से घर से बाहर निकलना उन्हें डर लगता, लेकिन
ਕੀ ਸਮਝਦੇ ਪੁਲਿਸ ਦਾ ਕੰਟਰੋਲ ਨਹੀਂ ਹੈਗਾ ਕਿ ਕੀ ਹੈ?
ਪੁਲਿਸ ਦਾ ਤਾਂ ਕੰਟਰੋਲ ਹੈ ਹੀ ਨਹੀਂ ਹੈ। ਇਹ ਮਤਲਬ ਗਿਆਰਾਂ ਵਜੇ ਵਿੱਚ ਮੈਂ ਮੈਂ ਇੱਥੇ ਆਇਆ ਸੀ ਘਰ ਕੇ ਸਾਹਮਣੇ, ਮੇਰਾ ਘਰ ਕੇ ਸਾਹਮਣੇ ਖਲੋਤਾ ਮੇਰਾ ਮੁੰਡਾ, ਉੱਥੇ ਆਇਆ। ਉਹਨਾਂ ਨੇ ਉਹਨਾਂ ਨੇ ਸਿੱਧਾ ਹੀ ਆ ਕੇ ਬੋਲਾ, ਤੂੰ ਕੌਣ ਹੈ? ਤੇਰਾ ਸਰਪੰਚ ਦਾ ਢੇਡੀ ਪਾਪਾ ਨੂੰ ਬੁਲਾ। ਤੇ ਪਾਪਾ ਨੂੰ ਬੋਲਾ, ਤੂੰ ਉਹਨੇ ਕਰਕੇ ਬੋਲਾ, ਕਮਲ ਨੂੰ ਬੁਲਾ। तो ਮੈਂ ਬੋਲਾ, ਯਾਰ ਕਿਉਂ ਬੋਲਦਾ? ਮੈਂ ਮੈਂ ਆਇਆ। ਸਿੱਧਾ ਹੀ ਆ ਕੇ ਮੇਰਾ ਬੇਟਾ ਨੂੰ ਕਿਰਪਾਨ ਮਾਰਨੇ ਲੱਗਾ। ਉਹਨਾਂ ਨੇ ਚਲ ਮੁਹੱਲਾ ਵਾਲਾ ਨੇ ਬਚਾਤਾ, ਉਹਨੂੰ ਭਜਾਤਾ ਉਹਨਾਂ ਨੇ।
ਕੀ ਸਮਝਦੇ ਪਹਿਲੇ ਉੱਤੇ ਇੰਤਜ਼ਾਮ ਕਰਕੇ ਐਸੀ ਹੈ ਤਲਵਾਰਾਂ ਵਗੈਰਾ, ਬੋਤਲਾਂ ਵਗੈਰਾ, ਪਿਸਤੌਲ ਹੈਗੇ?
उन्होंने डराना था पहले कुछ देर। कल मेरे को दस बजे के आसपास में मेरा किराएदार ਨੂੰ धमका के गया, मैं कल फिर आएंगे, बीस हज़ार रुपया फिरौती दे, अगर फिरौती नहीं देगा कल तक हम दस देंगे। लेकिन आज ਸਾਨੂੰ ਆਕੇ ਫਿਰ ਇਹਨਾਂ ਨੂੰ, ਸਾਨੂੰ ਨਹੀਂ ਪਤਾ ਥਾ ਇਸ ਤਰ੍ਹਾਂ ਦਾ ਹਰ ਹਥਿਆਰ ਨਾਲ ਲੈ ਕੇ ਆਏਗਾ। ਫਿਰ ਮੈਂ ਪੁਲਿਸ ਬੁਲਾਇਆ, ਐਸ ਐਚ ਓ ਸਾਹਿਬ ਨੂੰ ਫੋਨ ਕੀਤਾ। ਅੱਧਾ ਘੰਟਾ ਬਾਅਦ ਐਸ ਐਚ ਓ ਸਾਹਿਬ ਮੈਂ ਹੀ ਆਇਆ।
ਕਿੰਨੇ ਕੇ ਕਿੰਨੇ ਕਿੰਨੇ ਕੇ ਬੰਦੇ ਆਏ ਸੀ ਜਿਨ੍ਹਾਂ ਵੱਲੋਂ ਬੋਤਲਾਂ ਚਲਾਈਆਂ ਗਈਆਂ?
ਉਹ ਪਹਿਲੇ ਆਏ ਸੀ ਚਾਰ ਬੰਦਾ, ਪਹਿਲੇ ਚਾਰ ਬੰਦਾ ਆਇਆ ਸੀ, ਉਹਨੂੰ ਅਸੀਂ ਕਿਸੇ ਤਰ੍ਹਾਂ ਜਾਨ ਬਚਾ ਕੇ ਉਹਨੂੰ ਭਜਾਇਆ।
ਠੀਕ ਹੈ।
ਉਸਕਾ ਬਾਅਦ ਰਿਵਾਲਵਰ ਨਾਲ, ਹਥਿਆਰ ਨਾਲ ਲੈਸ, ਕਿਰਪਾਨ ਨਾਲ ਲੈਸ ਕਰਕੇ ਕਮ ਸੇ ਕਮ ਸੱਤ ਅੱਠ ਬੰਦਾ ਨਾਲ ਲੈ ਕੇ ਆਇਆ।
ਕੀ ਸਮਝਦੇ ਪੰਦਰਾਂ ਅਗਸਤ ਵੀ ਗਈ, ਪੁਲਿਸ ਤੇ ਕਹਿੰਦੀ ਅਸੀਂ ਬੜੀ ਸਖਤੀ ਕੀਤੀ ਹੈ, ਤੇ ਕੀ ਕਿੱਦਾਂ ਦੇਖਦੇ ਪੁਲਿਸ ਨੂੰ?
ਮੈਂ ਮਾਨ ਸਾਹਿਬ ਨੂੰ ਇਹੀ ਕਹਿੰਦਾ, ਭਗਵਾਨ ਅ, ਸਰਕਾਰ ਨੂੰ, ਜੇ ਤੁਹਾਡਾ ਕੀ ਸੇਫਟੀ ਹੈ? ਇਹ ਅਕੇਲੇ ਅਕਾਲੀ ਦਲ ਦਾ ਸਰਪੰਚ ਹੂੰ, ਮੌਜੂ- ਮੌਜੂਦਾ अकाली दल ਦਾ ਸਾਬਕਾ ਸਰਪੰਚ हूँ मैं, ये मौजूदा सरपंच है। मेरा बेटा बाहर से आया, कोई सेफ्टी नहीं है। तो ਇੱਥੇ तो ब- जो गरीब लोग है, कोई सेफ्टी नहीं है ਇੱਥੇ। तो आप पंद्रह अगस्त किस तरह मनाओगे?
ਹੁਣ ਸਰਕਾਰ ਨੂੰ ਕੀ ਮੰਗ?
ਕਿੰਨੀਆਂ ਗੋਲੀਆਂ ਚਲਾਈਆਂ ਗਈਆਂ?
तो ਮੇਰਾ ਭਤੀਜਾ ਨੂੰ ਮੇਰਾ ਸਾਹਮਣੇ ਖਲੋਤਾ ਸੀ, ਉਹਦਾ ਸੀਨਾ में एक गोली लगा, एक पार्ट ने गोली लगा। अगर वो नहीं बचाना तो ਮੈਨੂੰ सीधा गोली लग जाना था।
ਕਿੰਨੀਆਂ ਗੋਲੀਆਂ ਜ਼ੋਰ ਤੇ ਚਲਾਈਆਂ ਗਈਆਂ? ਕਿੰਨੀਆਂ ਗੋਲੀਆਂ ਚਲਾਈਆਂ ਗਈਆਂ?
उन्हें कौन से का दस से ग्यारह गोली चलाया, तो मेरा मोहल्ला वाला ने मैंने बचाया।
ਤੁਸੀਂ ਤੁਸੀਂ ਕੋਈ ਖੋਲ ਵਗੈਰਾ ਵੀ ਮੌਕੇ ਤੇ ਕੋਈ ਪੁਲਿਸ ਨੂੰ ਦਿੱਤੀ?
ਖੋਲ ਵਗੈਰਾ ਮੌ- ਮੌਕਾ ਤੇ ਮੈਂ ਪੁਲਿਸ ਵਾਲਿਆਂ ਨੂੰ ਦਿੱਤਾ, ਪੁਲਿਸ ਵਾਲਿਆਂ ਨੇ ਜੇਬ ਮੇ ਪਾ ਲਿਆ ਸੀ। ਮੈਂ ਵੀਡੀਓ ਬਣਾ ਕੇ ਉਹਨਾਂ ਸਬੂਤ ਰੱਖਾ। ਏਸੀਪੀ ਸਾਹਿਬ ਮੌਕਾ ਤੇ ਆਇਆ, ਉਹਨੂੰ ਦੱਸਿਆ, ਮੈਂ ਨਾਮ ਲਿਖਾ ਕੇ ਬਿਆਨ ਦਰਜ ਕਰਾਇਆ।
ਮੌਕੇ ਤੇ ਪੁਲਿਸ ਆ ਗਈ ਸੀ?
मौका ਤੇ पुलिस ने आधा घंटा बाद पुलिस आया, एसीपी साहब बाद से आया। पहले एक बार आई लड़ाई जब आया ਸੀ, उस टाइम मैं बोला मैं सेफ्टी नहीं हूँ। मेरा रिवॉल्वर जो मेरा हथियार जो है ना, मेरा लाइसेंस वाला, छः महीना से मेरे न्यू नहीं ਦਿੱਤਾ, वो भी मैंने ਦਿੱਤਾ नहीं। मेरा जान माल का खतरा है, मेरा बच्चा का भी खतरा है, ते मेरा कॉलोनी वासी का भी खतरा है।
ਹੁਣ ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਜੀ?
पुलिस को प्रशासन यही मांग करता जो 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 बंदा है ना, दस पंद्रह जो जो भी अनप्रसादी है, चार बंदा तो नाम लिखा है हमने, वो है मौजूदा था। इन लोगों पर हथियार समेत लिहाज कर जो कार्रवाई बनता वो करना चाहिए।
ਠੀਕ ਹੈ।
ਭਾਵੇਂ तीन सौ दो लगा है, जानलेवा था तीन सौ सात लगा है, मेरा चार सौ ਬਵੰਜਾ ये वो जो मेरा घर आके ਪਿਆ। मैं किसी का घर का सामने नहीं गया, मेरा घर के सामने मैं ਖਲੋਤਾ जी।
ਕੋਈ ਸੀਸੀਟੀਵੀ ਕੈਮਰੇ ਵਿੱਚ ਆਈ ਫੁਟੇਜ ਵਗੈਰਾ?
सारा जो से एंटर ही हुआ, सारा बर्फ लगा। मेरा कमरा खराब है, वो भी मैं खोल खोल के देखेंगे कमरा चल रहा कि नहीं है, वो शायद चल जाएगा मेरा कमरा।
ਉਹ ਉਹ ਵਿੱਚ ਕੀ ਮਾਮਲਾ ਜਿਹੜਾ ਝਗੜਾ, ਗੋਲੀਆਂ ਗੋਲੀਆਂ ਚੱਲੀਆਂ?
ਇਹ ਐਕਸ ਸਰਪੰਚ ਨੇ ਇੱਥੇ ਆਪਣੇ ਕਮਲ ਜੀ, ਉਹਨਾਂ ਦੇ ਨਾਲ ਝਗੜਾ ਹੋਇਆ। ਕੋਈ ਲੜਕੇ ਜਿਹੜੇ ਬਾਹਰੋਂ ਆਏ ਨੇ, ਉਹ ਆ ਕੇ ਇੱਥੇ ਇਹਨਾਂ ਦੇ ਨਾਲ ਝਗੜਾ ਕੀਤਾ। ਉਹ ਹੁਣ ਉਹਨਾਂ ਦੇ ਬਿਆਨ ਦਰਜ ਕਰ ਰਹੇ ਆ। ਜੋ ਵੀ ਉਹ ਬਿਆਨ ਦਰਜ ਕਰਾਉਣਗੇ, ਉਸ ਮੁਤਾਬਕ ਬਣਦੀ ਕਾਰਵਾਈ ਕਰ ਦਾਂਗੇ ਤੇ ਜੋ ਵੀ ਇਹਦੇ ਵਿੱਚ ਇਨਵੋਲਵ ਪਾਏ ਜਾਣਗੇ, ਜਲਦੀ ਉਹਨਾਂ ਨੂੰ ਰਾਉਂਡ ਅਪ ਕਰ ਲਿਆ ਜਾਵੇਗਾ।
ਸਰ, ਕੋਈ ਕਾਰਨ ਪਤਾ ਲੱਗਾ?
ਕਾਰਨ ਨਹੀਂ ਕੋਈ ਖਾਸ, ਉਹਨਾਂ ਦੀਆਂ ਅਹ, ਮਤਲਬ ਬਿਆਨ ਦਰਜ ਕਰਵਾ ਰਹੇ ਨੇ ਫਿਲਹਾਲ। ਜੇ ਕੋਈ ਉਹ 'ਚ ਜਿਹੜੀ ਗੱਲ ਸਾਹਮਣੇ ਆਏਗੀ, ਉਸ ਮੁਤਾਬਕ ਕਾਰਵਾਈ ਕਰਵਾਂਗੇ।
ਸਾਬਕਾ ਅਕਾਲੀ ਸਰਪੰਚ ਕਮਲ ਬੰਗਾਲੀ ਦੇ ਘਰ ਉੱਤੇ ਬਦਮਾਸ਼ਾਂ ਵੱਲੋਂ ਹਮਲਾ ਕੀਤਾ ਗਿਆ ਹੈ ਔਰ ਇਸ ਹਮਲੇ ਦੇ ਵਿੱਚ ਇੱਕ ਵਿਅਕਤੀ ਨੂੰ ਗੋਲੀ ਵੀ ਲੱਗੀ ਹੈ। ਦੱਸਿਆ ਹੀ ਜਾ ਰਿਹਾ ਹੈ ਕਿ ਪੂਰਾ ਮਾਮਲਾ ਰਾਮਨਗਰ ਕਲੋਨੀ ਦਾ ਹੈ, ਜਿੱਥੇ ਸਾਬਕਾ ਅਕਾਲੀ ਸਰਪੰਚ ਦੇ ਘਰ ਦੇ ਉੱਤੇ ਹਥਿਆਰਾਂ ਨਾਲ ਲੈਸ ਬਦਮਾਸ਼ਾਂ ਵੱਲੋਂ ਤਾਬੜਤੋੜ ਹਮਲਾ ਕੀਤਾ ਗਿਆ ਹੈ। ਹਮਲੇ ਦੌਰਾਨ ਕਮਲ ਬੰਗਾਲੀ ਦੇ ਭਤੀਜੇ ਦੀ ਛਾਤੀ ਉੱਤੇ ਗੋਲੀ ਲੱਗੀ ਹੈ, ਜਦਕਿ ਬਦਮਾਸ਼ਾਂ ਨੇ ਕਿਰਪਾਨਾਂ, ਕੱਚ ਦੀਆਂ ਬੋਤਲਾਂ ਤੇ ਪੱਥਰਾਂ ਦੇ ਨਾਲ ਹਮਲਾ ਕੀਤਾ ਹੈ। ਘਟਨਾ ਨਾਲ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਗਿਆ ਹੈ। ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਇਹ ਤਸਵੀਰਾਂ ਮੌਕੇ ਦੀਆਂ ਨੇ ਜਦੋਂ ਅ, ਇਹ ਹਮਲਾ ਬਦਮਾਸ਼ਾਂ ਵੱਲੋਂ ਕੀਤਾ ਗਿਆ ਹੈ ਸਾਬਕਾ ਅਕਾਲੀ ਸਰਪੰਚ ਦੇ ਉੱਤੇ। ਸੋ ਦੱਸ ਦਿੰਦੇ ਹਾਂ ਕਿ ਕਮਲ ਬੰਗਾਲੀ ਜੋ ਕਿ ਬਹੁਤ ਵਾਰ ਰਾਮਨਗਰ ਪੰਚਾਇਤ ਦੇ ਸਰਪੰਚ ਰਹਿ ਚੁੱਕੇ ਨੇ ਔਰ ਉਹਨਾਂ ਦੇ ਮੁਤਾਬਕ ਪਿਛਲੇ ਕੁਝ ਸਮੇਂ ਤੋਂ ਉਹਨਾਂ ਤੋਂ ਫਿਰੌਤੀ ਦੀ ਮੰਗ ਕੀਤੀ ਜਾ ਰਹੀ ਸੀ ਔਰ ਇਸ ਵਾਰ ਵੀ ਹਮਲਾਵਰਾਂ ਨੇ ਉਹਨਾਂ ਦੇ ਘਰ ਆ ਕੇ ਧਮਕੀਆਂ ਦਿੱਤੀਆਂ, ਜੇ ਫਿਰੌਤੀ ਨਾ ਦਿੱਤੀ ਤਾਂ ਨਤੀਜੇ ਭੁਗਤਣੇ ਪੈਣਗੇ। ਫਿਲਹਾਲ ਇਹਨਾਂ ਹਮਲਾਵਰਾਂ ਵੱਲੋਂ ਘਰ ਦੇ ਉੱਤੇ ਕੱਚ ਦੀਆਂ ਬੋਤਲਾਂ, ਇੱਟਾਂ, ਰੋੜਿਆਂ ਦੇ ਨਾਲ ਹਮਲਾ ਕੀਤਾ ਗਿਆ ਔਰ ਇੱਕ ਗੋਲੀ ਅ, ਜੋ ਕਮਲ ਬੰਗਾਲੀ ਹੈ, ਸਾਬਕਾ ਅਕਾਲੀ ਸਰਪੰਚ, ਉਸਦੇ ਭਤੀਜੇ ਨੂੰ ਲੱਗੀ ਹੈ। ਅ, ਫਿਲਹਾਲ ਚਾਰ ਤੋਂ ਪੰਜ ਫਾਇਰ ਦੱਸੇ ਜਾ ਰਹੇ ਨੇ ਅ, ਜੋ ਮੌਕੇ ਤੇ ਹੋਏ ਨੇ। ਲਗਾਤਾਰ ਅ, ਅ, ਇਸ ਪਰਿਵਾਰ ਦੇ ਕਹਿਣ ਮੁਤਾਬਕ ਉਹਨਾਂ ਤੋਂ ਫਿਰੌਤੀ ਦੀ ਮੰਗ ਕੀਤੀ ਜਾ ਰਹੀ ਹੈ ਔਰ ਹੁਣ ਅ, ਫਿਰੌਤੀ ਨਾ ਦੇਣ ਦੇ ਸੂਰਤ ਦੇ ਵਿੱਚ ਇਹ ਘਰ ਦੇ ਉੱਤੇ ਹਮਲਾ ਹੋਇਆ ਹੈ ਔਰ ਉਹਨਾਂ ਦੀ ਜਾਨ ਨੂੰ ਖਤਰਾ ਵੀ ਹੈ। ਪੁਲਿਸ ਮੌਕੇ ਤੇ ਪਹੁੰਚੀ ਹੈ। ਪੁਲਿਸ ਵੱਲੋਂ ਹਾਲਾਤ ਸਾਂਭਣ ਦੇ ਲਈ ਅ, ਕਿਉਂਕਿ ਹੰਗਾਮਾ ਜਿਹੜਾ ਹੈ ਉਹ ਉਸੇ ਵੇਲੇ ਹੋਣਾ ਸ਼ੁਰੂ ਹੋ ਗਿਆ ਜਦੋਂ ਇਹ ਫਾਇਰਿੰਗ ਹੋਈ ਹੈ ਔਰ ਨਾਲ ਦੇ ਨਾਲ ਇੱਟਾਂ ਰੋੜਿਆਂ ਦੇ ਨਾਲ ਹਮਲਾ ਹੋਇਆ, ਤਾਂ ਪੁਲਿਸ ਮੌਕੇ ਤੇ ਪਹੁੰਚੀ ਹੈ। ਪੁਲਿਸ ਵੱਲੋਂ ਅ, ਸਾਰੇ ਮਾਹੌਲ ਨੂੰ ਸ਼ਾਂਤ ਕਰਵਾਇਆ ਗਿਆ ਔਰ ਜਲਦ ਹੀ ਅ, ਜੋ ਹਮਲਾਵਰ ਨੇ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਕਰਨ ਦਾ ਭਰੋਸਾ ਪਰਿਵਾਰ ਨੂੰ ਦਿੱਤਾ ਗਿਆ ਹੈ। ਫਿਲਹਾਲ ਇਸ ਪੂਰੇ ਮਾਮਲੇ ਦੇ ਵਿੱਚ ਸਾਬਕਾ ਸਰਪੰਚ ਦਾ ਕੀ ਕੁਝ ਕਹਿਣਾ ਹੈ ਔਰ ਪੁਲਿਸ ਅਧਿਕਾਰੀ ਜੋ ਮੌਕੇ ਤੇ ਪਹੁੰਚੇ ਨੇ ਉਹਨਾਂ ਵੱਲੋਂ ਕਾਨੂੰਨੀ ਕਾਰਵਾਈ ਕਰਨ ਦਾ ਜੋ ਭਰੋਸਾ ਦਿੱਤਾ ਗਿਆ ਹੈ, ਅ, ਆਓ ਤੁਹਾਨੂੰ ਸੁਣਾਉਂਦੇ ਚੱਲਦੇ ਹਾਂ।
ਆਇਆ ਦਿਨ ਤੋਂ ਬਦਮਾਸ਼ੀ ਚਾਲੂ ਹੈ। ਮੈਂ ਸਰਕਾਰ ਦਾ ਵਾਸਤੇ ਹੱਥ ਜੋੜ ਕੇ ਬੇਨਤੀ ਕਰਦਾ, ਅਸੀਂ ਗਰੀਬ ਲੋਕ ਰਹਿੰਦਾ ਰਾਮਨਗਰ ਕਲੋਨੀ ਵਿੱਚ ਹੀ। ਮੈਂ ਪੰਦਰਾਂ ਸਾਲ ਸਰਪੰਚੀ ਕੀਤਾ। ਇਸ ਵਾਰ ਮੇਰਾ ਭਰਾ ਸਰਬਸੰਮਤੀ ਨਾਲ ਸਰਪੰਚ ਬਣਾਇਆ ਰਾਹੁਲ ਸ਼ਰਮਾ ਨੂੰ, ਲੇਕਿਨ ਇੰਨਾ ਗੁੰਡਾਗਰਦੀ ਵੱਧ ਗਿਆ, ਪੂਰਾ ਪੰਜਾਬ 'ਚ ਹੀ ਬੜਾ, ਲੇਕਿਨ ਸਾਡਾ ਰਾਮਨਗਰ 'ਚ ਇੰਨਾ ਦਹਿਸ਼ਤ ਫੈਲ ਗਿਆ। ਜੋ ਸਾਡਾ ਪ੍ਰਵਾਸੀ ਭਾਈਚਾਰਾ ਹੈ, ਕੋਈ ਪੰਜਾਬੀ ਭਾਈਚਾਰਾ ਹੈ, ਕੋਈ ਮਤਲਬ ਸੁਖੀ ਨਹੀਂ ਹੈ। ਆਇਆ ਦਿਨ से घर से बाहर निਕਾਲਣਾ ਉਹਨਾਂ ਡਰ ਲੱਗਦਾ, ਲੇਕਿਨ
ਕਿਸੇ ਦਾ ਪੁਲਿਸ ਦਾ ਕੰਟਰੋਲ ਨਹੀਂ ਹੈਗਾ ਕਿ ਕੀ ਹੈ?
ਪੁਲਿਸ ਦਾ ਤਾਂ ਕੰਟਰੋਲ ਹੈ ਹੀ ਨਹੀਂ ਹੈ। ਤੇ ਮਤਲਬ ਗਿਆਰਾਂ ਵਜੇ ਵਿੱਚ ਮੈਂ ਮੈਂ ਇੱਥੇ ਆਇਆ ਸੀ ਘਰ ਕੇ ਸਾਹਮਣੇ, ਮੇਰਾ ਘਰ ਕੇ ਸਾਹਮਣੇ ਖਲੋਤਾ ਮੇਰਾ ਮੁੰਡਾ, ਉੱਥੇ ਆਇਆ। ਉਹਨਾਂ ਨੇ ਉਹਨਾਂ ਨੇ ਸਿੱਧਾ ਹੀ ਆ ਕੇ ਬੋਲਾ, ਤੂੰ ਕੌਣ ਹੈ? ਤੇਰਾ ਸਰਪੰਚ ਦਾ ਢੇਡੀ ਪਾਪਾ ਨੂੰ ਬੁਲਾ। ਤੇ ਪਾਪਾ ਨੂੰ ਬੋਲਾ, ਤੂੰ ਉਹਨੇ ਕਰਕੇ ਬੋਲਾ, ਕਮਲ ਨੂੰ ਬੁਲਾ। तो ਮੈਂ ਬੋਲਾ, ਯਾਰ ਕਿਉਂ ਬੋਲਦਾ? ਮੈਂ ਮੈਂ ਆਇਆ। ਸਿੱਧਾ ਹੀ ਆ ਕੇ ਮੇਰਾ ਬੇਟਾ ਨੂੰ ਕਿਰਪਾਨ ਮਾਰਨੇ ਲੱਗਾ। ਉਹਨਾਂ ਨੇ ਚਲ ਮੁਹੱਲਾ ਵਾਲਾ ਨੇ ਬਚਾਤਾ, ਉਹਨੇ ਭਜਾਤਾ ਉਹਨਾਂ ਨੇ।
ਕੀ ਸਮਝਦੇ, ਪਹਿਲੇ ਉੱਤੇ ਇੰਤਜ਼ਾਮ ਕਰਕੇ ਆਏ ਸੀ ਅੱਗੇ ਤਲਵਾਰਾਂ ਵਗੈਰਾ, ਬੋਤਲਾਂ ਵਗੈਰਾ, ਪਿਸਤੌਲ ਹੈਗੇ?
उन्होंने डराना था पहले कुछ देर। कल मेरे को दस बजे के आसपास में मेरा किराएदार ਨੂੰ धमका के गया, मैं कल फिर आएंगे, बीस हज़ार रुपया ਫਿਰੌਤੀ ਦੇ, ਅਗਰ ਫਿਰੌਤੀ ਨਹੀਂ ਦੇਗਾ, ਕੱਲ ਤੱਕ ਉਹਨੂੰ ਦੱਸ ਦੇਂਗੇ। ਲੇਕਿਨ ਆਜ ਸਾਨੂੰ ਆ ਕੇ ਫੇਰ ਇਹਨਾਂ ਨੂੰ, ਸਾਨੂੰ ਨਹੀਂ ਪਤਾ ਥਾ ਇਸ ਤਰ੍ਹਾਂ ਦਾ ਹਰ- ਹਥਿਆਰ ਨਾਲ ਲੈ ਕੇ ਆਏਗਾ। ਫਿਰ ਮੈਂ ਪੁਲਿਸ ਬੁਲਾਇਆ, ਐਸ ਐਚ ਓ ਸਾਹਿਬ ਨੂੰ ਫੋਨ ਕੀਤਾ, ਅੱਧਾ ਘੰਟਾ ਬਾਅਦ ਐਸ ਐਚ ਓ ਸਾਹਿਬ ਮੈਂ ਹੀ ਆਇਆ।
ਕਿੰਨੇ ਕੇ ਕਿੰਨੇ ਕਿੰਨੇ ਕੇ ਬੰਦੇ ਆਏ ਸੀ ਜਿਨ੍ਹਾਂ ਵੱਲੋਂ ਬੋਤਲਾਂ ਚਲਾਈਆਂ ਗਈਆਂ?
ਉਹ ਪਹਿਲੇ ਆਇਆ ਸੀ ਚਾਰ ਬੰਦਾ, ਪਹਿਲੇ ਚਾਰ ਬੰਦਾ ਆਇਆ ਸੀ, ਉਹਨੂੰ ਅਸੀਂ ਕਿਸੇ ਤਰ੍ਹਾਂ ਜਾਨ ਬਚਾ ਕੇ ਉਹਨੂੰ ਭਜਾਇਆ।
ਠੀਕ ਹੈ।
ਉਸਕਾ ਬਾਅਦ ਰਿਵਾਲਵਰ ਨਾਲ, ਹਥਿਆਰ ਨਾਲ ਲੈਸ, ਕਿਰਪਾਨ ਨਾਲ ਲੈਸ ਕਰਕੇ ਕਮ ਸੇ ਕਮ ਸੱਤ ਅੱਠ ਬੰਦਾ ਨਾਲ ਲੈ ਕੇ ਆਇਆ।
ਕੀ ਸਮਝਦੇ, ਪੰਦਰਾਂ ਅਗਸਤ ਵੀ ਹੈਗੀ, ਪੁਲਿਸ ਤੇ ਕਹਿੰਦੀ ਅਸੀਂ ਬੜੀ ਸਖਤੀ ਕੀਤੀ ਹੈ, ਤੇ ਕਿਸ ਕਿੱਦਾਂ ਦੇਖਦੇ ਪੁਲਿਸ ਨੂੰ?
ਮੈਂ ਮਾਨ ਸਾਹਿਬ ਨੂੰ ਇਹੀ ਕਹਿੰਦਾ, ਭਗਵਾਨ ਅ, ਸਰਕਾਰ ਨੂੰ, ਜੇ ਤੁਹਾਡਾ ਕੀ ਸੇਫਟੀ ਹੈ? ਇਹ ਅਕੇਲੇ ਅਕਾਲੀ ਦਲ ਦਾ ਸਰਪੰਚ ਹੂੰ, ਮੌਜੂ- ਮੌਜੂਦਾ ਅ, ਵਾਲਾ ਅ- ਅਕਾਲੀ ਦਲ ਦਾ ਸਾਬਕਾ ਸਰਪੰਚ हूँ मैं, ये मौजूदा सरपंच है। मेरा बेटा बाहर से आया, कोई सेफ्टी नहीं है। तो ਇੱਥੇ तो ब- जो गरीब लोग है, कोई सेफ्टी नहीं है ਇੱਥੇ। तो आप पंद्रह अगस्त किस तरह मनाओगे?
ਕਿ- ਕਿੰਨੀਆਂ ਗੋਲੀਆਂ
ਹੁਣ ਸਰਕਾਰ ਨੂੰ ਕੀ ਮੰਗ?
तो ਮੇਰਾ ਭਤੀਜਾ ਨੂੰ ਮੇਰਾ ਸਾਹਮਣੇ ਖਲੋਤਾ ਸੀ, ਉਹਦਾ ਸੀਨਾ ਮੇ ਇੱਕ ਗੋਲੀ लगा, ਇੱਕ ਪਾਰਟ ਨੇ ਗੋਲੀ लगा।
ਚਲਾਈਆਂ?
अगर वो नहीं बचाना तो ਮੈਨੂੰ सीधा गोली लग जाना था।
ਕਿੰਨੀਆਂ ਗੋਲੀਆਂ ਜ਼ੋਰ ਤੇ ਚਲਾਈਆਂ ਗਈਆਂ? ਕਿੰਨੀਆਂ ਗੋਲੀਆਂ ਚਲਾਈਆਂ ਗਈਆਂ?
ਉਹਨੇ ਬ- कम से कम दस से ग्यारह गोली चलाया, तो ਮੇਰਾ ਮੁਹੱਲਾ ਵਾਲਾ ਨੇ ਮੈਨੂੰ ਬਚਾਇਆ।
ਤੁਸੀਂ ਤੁਸੀਂ ਕੋਈ ਖੋਲ ਵਗੈਰਾ ਵੀ ਮੌਕੇ ਤੇ ਕੋਈ ਪੁਲਿਸ ਨੂੰ ਦੇ?
ਖੋਲ ਵਗੈਰਾ ਮੌ- ਮੌਕਾ ਤੇ ਮੈਂ ਪੁਲਿਸ ਵਾਲਿਆਂ ਨੂੰ ਦਿੱਤਾ, ਪੁਲਿਸ ਵਾਲਿਆਂ ਨੇ ਜੇਬ ਮੇ ਪਾ ਲਿਆ ਸੀ। ਮੈਂ ਵੀਡੀਓ ਬਣਾ ਕੇ ਉਹਨਾਂ ਸਬੂਤ ਰੱਖਾ। ਏਸੀਪੀ ਸਾਹਿਬ ਮੌਕਾ ਤੇ ਆਇਆ, ਉਹਨੂੰ ਦੱਸਿਆ, ਮੈਂ ਨਾਮ ਲਿਖਾ ਕੇ ਬਿਆਨ ਦਰਜ ਕਰਾਇਆ।
ਮੌਕੇ ਤੇ ਪੁਲਿਸ ਆ ਗਈ ਸੀ?
ਮੌਕਾ ਤੇ ਪੁਲਿਸ ਨੇ आधा घंटा बाद ਪੁ- ਪੁਲਿਸ ਆਇਆ, ਏਸੀਪੀ ਸਾਹਿਬ ਬਾਅਦ ਚ ਆਇਆ। पहले एक बार आई लड़ाई जब ਹੋਇਆ ਸੀ, उस टाइम मैं बोला मैं सेफ्टी नहीं हूँ। मेरा रिवाल्वर जो मेरा हथियार जो है ना, मेरा लाइसेंस वाला, छः महीना से मेरा रिन्यू नहीं ਦਿੱਤਾ, वो भी मैंने ਦਿੱਤਾ नहीं। मेरा जान माल का खतरा है, मेरा बच्चा का भी खतरा है ਤੇ ਮੇਰਾ ਕਲੋਨੀ ਵਾਸੀ ਦਾ ਵੀ ਖਤਰਾ ਹੈ।
ਹੁਣ ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਜੀ?
पुलिस को प्रशासन यही मांग करता जो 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 बंदा है ना, दस पंद्रह जो जो भी अनप्रसादी है, चार बंदा तो नाम लिखाया हमने, वो है मौजूदा था। इन लोगों पर हथियार समेत लिहाज कर जो कार्रवाई बनता वो करना चाहिए।
ਠੀਕ ਹੈ।
ਭਾਵੇਂ तीन सौ दो लगा है, जानलेवा था तीन सौ सात लगा है, मेरा चार सौ ਬਵੰਜਾ। ये वो जो मेरा घर आके ਪਿਆ, मैं किसी का घर का सामने नहीं गया, मेरा घर के सामने मैं ਖਲੋਤਾ जी।
ਕੋਈ ਸੀਸੀਟੀਵੀ ਕੈਮਰੇ ਵਿੱਚ ਆਈ ਫੁਟੇਜ ਵਗੈਰਾ?
सारा जो से एंटर ही हुआ, सारा बर्फ लगा। मेरा कमरा खराब है, वो भी मैं खोल खोल के देखेंगे कमरा चल रहा कि नहीं है, वो शायद चल जाएगा मेरा कमरा।
ਉਹ ਉਹ ਵਿੱਚ ਕੀ ਮਾਮਲਾ ਜਿਹੜਾ ਝਗੜਾ, ਗੋਲੀਆਂ ਗੋਲੀਆਂ ਚੱਲੀਆਂ?
ਇਹ ਐਕਸ ਸਰਪੰਚ ਨੇ ਇੱਥੇ ਆਪਣੇ ਕਮਲ ਜੀ, ਉਹਨਾਂ ਦੇ ਨਾਲ ਝਗੜਾ ਹੋਇਆ। ਕੋਈ ਲੜਕੇ ਜਿਹੜੇ ਬਾਹਰੋਂ ਆਏ ਨੇ, ਉਹ ਆ ਕੇ ਇੱਥੇ ਇਹਨਾਂ ਦੇ ਨਾਲ ਝਗੜਾ ਕੀਤਾ। ਉਹ ਹੁਣ ਉਹਨਾਂ ਦੇ ਬਿਆਨ ਦਰਜ ਕਰ ਰਹੇ ਆ। ਜੋ ਵੀ ਉਹ ਬਿਆਨ ਦਰਜ ਕਰਾਉਣਗੇ, ਉਸ ਮੁਤਾਬਕ ਬਣਦੀ ਕਾਰਵਾਈ ਕਰ ਦਾਂਗੇ ਤੇ ਜੋ ਵੀ ਇਹਦੇ ਵਿੱਚ ਇਨਵੋਲਵ ਪਾਏ ਜਾਣਗੇ, ਜਲਦੀ ਉਹਨਾਂ ਨੂੰ ਰਾਉਂਡ ਅਪ ਕਰ ਲਿਆ ਜਾਵੇਗਾ।
ਸਰ, ਕੋਈ ਕਾਰਨ ਪਤਾ ਲੱਗਾ?
ਕਾਰਨ ਨਹੀਂ ਕੋਈ ਖਾਸ, ਉਹਨਾਂ ਦੀਆਂ ਅਹ, ਮਤਲਬ ਬਿਆਨ ਦਰਜ ਕਰਵਾ ਰਹੇ ਨੇ ਫਿਲਹਾਲ। ਜੇ ਕੋਈ ਉਹ 'ਚ ਜਿਹੜੀ ਗੱਲ ਸਾਹਮਣੇ ਆਏਗੀ, ਉਸ ਮੁਤਾਬਕ ਕਾਰਵਾਈ ਕਰਵਾਂਗੇ।
ਸਾਬਕਾ ਅਕਾਲੀ ਸਰਪੰਚ ਕਮਲ ਬੰਗਾਲੀ ਦੇ ਘਰ ਉੱਤੇ ਬਦਮਾਸ਼ਾਂ ਵੱਲੋਂ ਹਮਲਾ ਕੀਤਾ ਗਿਆ ਹੈ ਔਰ ਇਸ ਹਮਲੇ ਦੇ ਵਿੱਚ ਇੱਕ ਵਿਅਕਤੀ ਨੂੰ ਗੋਲੀ ਵੀ ਲੱਗੀ ਹੈ। ਦੱਸਿਆ ਹੀ ਜਾ ਰਿਹਾ ਹੈ ਕਿ ਪੂਰਾ ਮਾਮਲਾ ਰਾਮਨਗਰ ਕਲੋਨੀ ਦਾ ਹੈ, ਜਿੱਥੇ ਸਾਬਕਾ ਅਕਾਲੀ ਸਰਪੰਚ ਦੇ ਘਰ ਦੇ ਉੱਤੇ ਹਥਿਆਰਾਂ ਨਾਲ ਲੈਸ ਬਦਮਾਸ਼ਾਂ ਵੱਲੋਂ ਤਾਬੜਤੋੜ ਹਮਲਾ ਕੀਤਾ ਗਿਆ ਹੈ। ਹਮਲੇ ਦੌਰਾਨ ਕਮਲ ਬੰਗਾਲੀ ਦੇ ਭਤੀਜੇ ਦੀ ਛਾਤੀ ਉੱਤੇ ਗੋਲੀ ਲੱਗੀ ਹੈ, ਜਦਕਿ ਬਦਮਾਸ਼ਾਂ ਨੇ ਕਿਰਪਾਨਾਂ, ਕੱਚ ਦੀਆਂ ਬੋਤਲਾਂ ਤੇ ਪੱਥਰਾਂ ਦੇ ਨਾਲ ਹਮਲਾ ਕੀਤਾ ਹੈ। ਘਟਨਾ ਨਾਲ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਗਿਆ ਹੈ। ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਇਹ ਤਸਵੀਰਾਂ ਮੌਕੇ ਦੀਆਂ ਨੇ ਜਦੋਂ ਅ, ਇਹ ਹਮਲਾ ਬਦਮਾਸ਼ਾਂ ਵੱਲੋਂ ਕੀਤਾ ਗਿਆ ਹੈ ਸਾਬਕਾ ਅਕਾਲੀ ਸਰਪੰਚ ਦੇ ਉੱਤੇ। ਸੋ ਦੱਸ ਦਿੰਦੇ ਹਾਂ ਕਿ ਕਮਲ ਬੰਗਾਲੀ ਜੋ ਕਿ ਬਹੁਤ ਵਾਰ ਰਾਮਨਗਰ ਪੰਚਾਇਤ ਦੇ ਸਰਪੰਚ ਰਹਿ ਚੁੱਕੇ ਨੇ ਔਰ ਉਹਨਾਂ ਦੇ ਮੁਤਾਬਕ ਪਿਛਲੇ ਕੁਝ ਸਮੇਂ ਤੋਂ ਉਹਨਾਂ ਤੋਂ ਫਿਰੌਤੀ ਦੀ ਮੰਗ ਕੀਤੀ ਜਾ ਰਹੀ ਸੀ।
ਕੇਸਰੀ ਦੇ ਨਾਲ ਜੁੜ ਚੁੱਕੇ ਹੋ।